ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਅਠਤਾਲੀ ਗਾਵਾਂ ਵਿਕਾਊ, ਅਠਤਾਲੀ ਗਾਵਾਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਵੀਰੇ ਸਾਰੀ ਆ, ਅੱਧਾ ਮਾਲ ਤਾਜ਼ਾ ਸੂਆ, ਅੱਧਾ ਮਾਲ ਸੂਣ ਵਾਲਾ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਸੀਨੀ ਵਾਲਾ, ਜ਼ਿਲ੍ਹਾ ਵੀਰੇ ਬਰਨਾਲਾ ਹੈਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ। ਤੁਸੀਂ WhatsApp ਤੇ ਕੋਈ ਵੀ ਮੈਸੇਜ ਕਰੋਗੇ, ਤੁਹਾਨੂੰ ਜਿਹੜੀ ਸਾਡੀ ਲੋਕੇਸ਼ਨ ਆ ਉਹ ਆਟੋਮੈਟਿਕ ਆ ਜੂਗੀ, ਉਹ ਸਿੱਧਾ ਫਾਰਮ ਤੇ ਲੈ ਕੇ ਆਊਗੀ। ਜਿਹੜੀ ਵੀਡੀਓ ਵੀਰੇ ਇੱਕ ਤਰੀਕ ਨੂੰ ਬਣਾ ਰਹੇ ਹਾਂ, ਅੱਜ ਹੀ ਲੋਡ ਕਰਾਂਗੇ, ਦੋ ਤਰੀਕ ਨੂੰ ਮਾਲ ਰੈਸਟ ਕਰੂਗਾ। ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਬਣਦਾ। ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਵੀਰੇ ਮਾਲ ਸੇਲ ਕਰਾਂਗੇ। ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸੱਤ ਵਜੇ ਸੌਦੇ ਚਲਾ ਦਿਆਂਗੇ, ਗਿਆਰਾਂ ਵਜੇ ਤੱਕ ਕੰਮ ਚੱਲੂਗਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾ, ਉਹਨਾਂ ਨੂੰ ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਆਉਣ ਦੇ ਵਿੱਚ ਫਾਇਦਾ ਹੁੰਦਾ। ਮਾਰਕੀਟ ਆਪਦੀ ਵੀਰੇ ਲਾਜ਼ਮੀ ਘੁੰਮ ਕੇ ਆਇਓ, ਤੁਹਾਡੀ ਮਾਰਕੀਟ ਘੁੰਮੀ ਹੋਊਗੀ। ਤੁਹਾਨੂੰ ਕੱਲੇ ਕੱਲੇ ਨਗ ਦੇ ਵਿੱਚ ਵੀਰੇ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਨਜ਼ਰ ਆਊਗਾ। ਇੱਕ ਮੈਂ ਵੀ ਵੇਚਾਂਗੇ। ਬਾਕੀ ਵੀਰੇ ਜਿਹੜਾ ਤੁਸੀਂ ਦੁੱਧ ਵੀਰੇ ਵੀਹ ਕਿਲੋ ਤੋਂ ਲੈ ਕੇ ਚਾਲੀ ਪੰਤਾਲੀ ਕਿਲੋ ਤੱਕ ਵਾਲਾ ਮਾਲ ਹੈਗਾ ਵੀਰੇ ਆਪਣੇ ਕੋਲੇ, ਪੈਂਹਠ ਹਜ਼ਾਰ ਤੋਂ ਰੇਟ ਚੱਲੂ, ਸੱਤਰ, ਪਝੱਤਰ, ਅੱਸੀ, ਪਚਾਸੀ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕ ਜਾਊਗਾ। ਛੇ ਸੱਤ ਸੌ ਦੇ ਲੱਖ ਤੋਂ ਬਾਹਰ ਵੀ ਜਾਣਗੇ। ਐ ਸਰ ਦੇ ਤੋਹਫੇ ਬਥੇਰੇ ਆ। ਫੁੱਲ ਵੀਡੀਓ ਦੇਖਣੀ ਆਪਣੇ YouTube channel ਤੇ ਚਲੇ ਜਾਓ ਵੀ Chhiniwal Kalan Dairy Farm ਦੇ ਨਾਂ ਤੇ ਬਣਿਆ। ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੇ, ਕਿਸ਼ਤਾਂ ਵੀ ਬਣ ਜਾਂਦੀਆਂ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਵੱਡੀਆਂ ਤੋਂ ਵੱਡੀਆਂ ਵਹਿੜਾਂ ਖਰੀਦਣ ਲਈ ਦੇਖ ਸਕਦੇ ਹੋ ਜੀ। ਧੰਨਵਾਦ।